ਮੁਸ਼ੱਕਤਾਂ ਦੀ ਗੱਲ ਕਰੀਏ ਤਾਂ ਕਾਫੀ ਝੱਲਣੀਆਂ ਪੈਂਦੀਆਂ ਆਪਾਂ ਨੂੰ ਵੇਖਿਆ ਆਪਣੇ ਕੰਮ ਦੇ ਵਿੱਚ ਕਈ ਵਾਰ।
ਦੇਖੋ, ਇੱਕ ਜੇ ਤੁਸੀਂ ਸਾਫ਼ ਸੁਥਰੇ ਅਕਸ ਰੱਖ ਕੇ ਆਪਦੀ ਸਹੀ ਡਿਊਟੀ ਨਿਭਾਉਣੀ ਹੈ, ਤਾਂ ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਪੱਤਰਕਾਰ ਰੋਟੀ ਨਹੀਂ ਖਾ ਸਕਦਾ।
ਨਿਕਲ ਪਰ ਇੱਕ ਗੱਲ ਹੈ, ਮੈਂ ਵੇਖਿਆ ਹੁਣ ਉਹ ਕਈ ਵਾਰ ਚੰਦ ਭਾਣ ਮਸਲਾ ਹੋਵੇ ਜਾਂ ਹੋਰ ਮਸਲੇ ਹੋਵੇ, ਜੇ ਤਾਂ ਇੱਕ ਪੱਖ ਦੀ ਖਬਰ ਲਾ ਦਈਏ ਤੇ ਖੁਸ਼ ਹੋ ਜਾਂਦੇ ਆ, ਜੇ ਦੂਜੇ ਲਾ ਦਈਏ ਫਿਰ ਕਹਿਣਗੇ ਵਿਕਾਊ ਪੱਤਰਕਾਰ ਹੈ, ਵਿਕਾਊ ਮੀਡੀਆ ਜਾਂ ਹੈ,
ਫਿਰ ਨਾਰਾਜ਼ ਹੋਣ ਲੱਗ ਜਾਂਦੇ।
ਬਿਲਕੁਲ ਬਿਲਕੁਲ।
ਹਨਾ?
ਉਹ ਯਾਰ ਪਤਾ ਕੀ ਹੈ, ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਦਾ, ਇਹ ਜਿਹੜੇ ਲੋਕ ਹੁੰਦੇ ਆ ਨਾ ਯਾਰ, ਪੱਤਰਕਾਰਾਂ ਨੂੰ ਕਦਰ ਕਰਨੀ ਇਹਨਾਂ ਨੂੰ ਨਹੀਂ ਆਉਂਦੀ।
ਦੇਖੋ, ਸਾਡਾ ਕੰਮ ਹੀ ਇਹ ਹੈ ਵੀ ਅਸੀਂ ਦੋਨੇ ਪੱਖ ਦਿਖਾਉਣੇ ਹੁੰਦੇ ਆ, ਅਸੀਂ ਇੱਕ ਪੱਖ ਤੇ ਨਹੀਂ ਚੱਲ ਸਕਦੇ।
ਹੂੰ
ਹੁਣ ਆਪਾਂ ਕੋਈ ਵੀ ਖਬਰ ਕਰਨੀ ਹੈ, ਆਪਾਂ ਕੋਈ ਨੈਗੇਟਿਵ ਪੋਜ਼ਿਟਿਵ, ਆਪਾਂ ਨੂੰ ਜ਼ਰੂਰੀ ਨਹੀਂ ਕਿ ਆਪਾਂ ਕਿਸੇ ਦੀ ਨੈਗੇਟਿਵ ਕਰਨੀ ਹੈ ਜਾਂ ਪੋਜ਼ਿਟਿਵ ਕਰਨੀ ਹੈ।
ਹੂੰ
ਖਬਰ ਜਿਹੜੀ ਆਪਾਂ ਨੂੰ ਜ਼ਮੀਨੀ ਲੈਵਲ ਤੇ ਆਪਾਂ ਤਾਂ ਉਹੀ ਕਰਨੀ ਹੈ ਨਾ।
ਹੂੰ
ਅਸੀਂ ਤਾਂ ਅਸਲੀਅਤ ਲੈ ਕੇ ਆਉਣੀ ਹੈ ਬਸ ਸਾਹਮਣੇ।
ਅੱਛਾ, ਜਦੋਂ ਹੁਣ ਮੰਨ ਲਓ
ਗਿਲਟੀ ਬੰਦੇ ਨੇ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ।
ਸਭ ਤੋਂ ਵੱਡੀ ਜਿਹੜੀ ਗੱਲ ਦਾ ਦੁੱਖ ਹੈਗਾ ਆਪਾਂ ਨੂੰ ਵੀ ਕਿ ਠੀਕ ਹੈ, ਸਾਡੇ ਪ੍ਰੋਫੈਸ਼ਨ 'ਚ ਜਿਹੜਾ ਹੈਗਾ ਅੱਜ ਕੱਲ੍ਹ ਕੀ ਇੱਕ ਪ੍ਰੋਫੈਸ਼ਨ ਥੋੜ੍ਹਾ ਚੇਂਜ ਹੋ ਗਿਆ।
ਹਾਂ,
ਹਾਂ
ਅੱਜ ਕੱਲ੍ਹ ਕੀ ਇਹ ਆ, ਜਦੋਂ ਮੰਨ ਲਓ ਸ਼ੁਰੂਆਤ ਆਪਣੀ ਸ਼ੁਰੂਆਤ ਹੁੰਦੀ ਆ, ਅੱਜ ਤੋਂ 15 15 14 14 ਸਾਲ ਪਹਿਲੇ ਸ਼ੁਰੂਆਤ ਹੋਈ ਹੈ, ਉਸ ਦੌਰਾਨ ਦੀ ਸ਼ੁਰੂਆਤ, ਉਸ ਦੌਰਾਨ ਦਾ ਸਟਰਗਲ ਤੇ
ਉਹ ਅੱਜ
ਹਾਂ ਬਿਲਕੁਲ।
ਅੱਜ ਦਾ ਸਮਾਂ ਜਿਹੜਾ ਬਹੁਤ ਜ਼ਿਆਦਾ ਚੇਂਜ ਹੈ।
ਵਾਲੇ ਪੱਤਰਕਾਰ, ਅੱਜ ਕੱਲ੍ਹ ਪੱਤਰਕਾਰਾਂ ਦਾ ਹੀ ਨਹੀਂ
ਹਾਂ।
ਉਦੋਂ ਕੀ ਸੀਗਾ, ਉਸ ਚੋਂ ਨਿਕਲੇ ਅਖਬਾਰ ਆਪਾਂ।
ਯਾਰ। ਅਖਬਾਰ ਉਦੋਂ 1 ਰੁਪਿਆ ਪੇ ਨਹੀਂ ਸੀ ਕਰਦਾ, 1 ਰੁਪਿਆ ਨਹੀਂ ਸੀ ਦਿੰਦਾ ਕੋਈ ਅਖਬਾਰ। ਇੱਕ ਮਿੰਟ, ਮੈਂ ਗੱਲ ਦੱਸਦਾ, ਮੈਂ ਆਪਦੀ ਗੱਲ ਹੀ ਤੇ ਤੇਰੀ ਗੱਲ ਤੇ ਗੱਲ ਲੈ
ਮੈਂ ਆ ਗੱਲ ਪੂਰੀ ਹੋ ਜਾਊਗੀ।
ਓਏ ਪੱਤਰਕਾਰ ਤੁਸੀਂ ਉੱਥੇ ਹੁੰਦੇ, ਅੱਜ ਆਪਾਂ ਨਾਰਮਲ ਗੱਲ ਕਰਦੇ
ਕੇ ਆਉਣਾ। ਓਕੇ ਓਕੇ, ਹਾਂ
ਸੁਣੋ ਸੁਣੋ ਗੱਲ ਸੁਣੋ, ਸਬਰ ਰੱਖੋ, ਸਬਰ
ਆ।
ਹਾਂ, ਉਹ
ਹੋਣਾ ਪੱਤਰਕਾਰਾਂ 'ਚ ਬਹੁਤ ਜ਼ਰੂਰੀ।
ਜ਼ਰੂਰੀ ਹੈ।
ਪੱਤਰਕਾਰਾਂ ਤੇ ਨਹੀਂ ਹੁੰਦਾ, ਤੂੰ ਕਿੰਨਾ ਰੱਖ ਲੈਂਦਾ?
ਠੀਕ ਹੈ, ਮੈਂ ਦੱਸ ਰਿਹਾ ਤੁਹਾਨੂੰ। ਫਿਰ
ਸਬਰ ਹੁੰਦਾ ਪਰ ਕਰਨ ਨਹੀਂ ਦਿੰਦੇ ਕਈ,
ਉਹ ਲੜਨਾ ਨਹੀਂ, ਲੜਨਾ ਨਹੀਂ,
ਹਾਂ,
ਸਬਰ ਖਰਾਬ ਕਰ ਦਿੰਦੇ ਸਬਰ।
ਲੜਨਾ ਨਹੀਂ।
ਖਰਾਬ ਕਰ ਦਿੰਦੇ ਲੋਕ।
ਉਹ ਭਾਈ Podcast ਲੜਨਾ ਨਹੀਂ
ਦੱਸੋ।
ਕੋਈ ਜਜ਼ਬਾਤੀ ਨਹੀਂ।
ਆਪਾਂ। ਹਾਂ, ਜਜ਼ਬਾਤਾਂ ਦੇ ਤਾਂ ਕਰ।
ਉਹ ਜਜ਼ਬਾਤੀ ਨਹੀਂ ਹੋ ਰਿਹਾ, ਮੈਂ ਪੱਤਰਕਾਰ ਦੇ ਸਟਰਗਲ ਦੀ ਅਸਲ ਕਹਾਣੀ ਦੱਸ ਰਿਹਾ।
ਉਹ ਜਿਹੜੀਆਂ ਅੰਦਰਲੀਆਂ ਗੱਲਾਂ ਉਹਨਾਂ ਕੱਢਣੀਆਂ ਪੈਣਗੀਆਂ।
ਮੈਂ ਇਹ ਦੱਸ ਰਿਹਾ ਨਾ, ਮੈਂ ਕਹਿੰਦਾ ਕਿ ਮੈਂ ਜਦੋਂ ਪੱਤਰਕਾਰਤਾ ਸ਼ੁਰੂ ਕੀਤੀ ਹੈ, ਪੰਜਾਬੀ ਦੇ ਇੱਕ ਅਖਬਾਰ ਦੇ ਨਾਲ ਸ਼ੁਰੂ ਕੀਤੀ ਸੀ। ਉਸ ਸਮੇਂ ਅਖਬਾਰ ਪੈਸਾ ਕੋਈ ਨਹੀਂ ਦਿੰਦਾ ਸੀ।
ਹੂੰ
ਤੇ ਆਪਣੇ ਨਾ ਇੱਥੇ ਸਿਨੇ ਫੈਨ ਵਾਲੇ ਇੱਕ ਸਟੂਡੀਓ ਹੁੰਦਾ ਸੀਗਾ,
ਹੂੰ
ਹੂੰ।
ਉਹਨਾਂ ਦੇ ਹੀ ਇੱਕ ਫੈਕਸ ਮਸ਼ੀਨ ਲੱਗੀ ਹੋਈ ਸੀ। ਤੇ ਜਦੋਂ ਮੈਂ ਖਬਰ ਲਿਖਣੀ ਪਹਿਲਾਂ ਤਾਂ ਪੇਜ ਤੇ, ਫਿਰ ਉਹਨਾਂ ਤੋਂ ਕਰਾਉਣੀ, ਇੱਕ ਪੇਜ ਦਾ ਉਹ 25 ਰੁਪਏ ਲੈਂਦੇ ਸੀ, ਠੀਕ ਹੈ, ਤੇ ਜੇ ਦੋ ਖਬਰਾਂ ਤਾਂ ਤੁਹਾਡੇ 50 ਰੁਪਏ ਗਏ।
ਹੂੰ ਬੱਚੀ ਨਹੀਂ। ਹੂੰ
ਫਿਰ ਮੈਂ ਕਿਹਾ ਯਾਰ ਇਹ ਤਾਂ ਗਲਤ ਕੰਮ, ਆਪਾਂ ਟਾਈਪ ਕਰਾ ਕੇ ਭੇਜਦੇ ਹਾਂ। ਉੱਥੇ ਕਦੇ ਲੱਗਦੀ ਸੀ, ਕਦੇ ਕੋਈ ਮਿਸ ਆ ਜਾਂਦਾ ਸੀਗਾ ਹਨਾ।
ਹੂੰ
ਤੇ ਫਿਰ ਟਾਈਪ ਕਰਾ ਕੇ ਭੇਜਣ ਲੱਗ ਗਏ। ਉਹ ਟਾਈਪ ਕਰਨ ਵਾਲਾ ਇੱਕ ਪੇਜ ਦੇ 50 ਰੁਪਏ ਲੈ ਲੈਂਦਾ ਸੀ ਤੇ ਮੇਲ ਕਰਨ ਦੇ 15 ਰੁਪਏ ਵੱਖਰੇ ਲੈਂਦਾ ਸੀ।
ਹੂੰ 45 55 ਰੁਪਏ।
ਉਹ ਇੱਕ ਖਬਰ ਉੱਤੇ ਬਣਨਾ ਕਿਸੇ ਪਾਸੇ ਕੁਝ ਹੁੰਦਾ ਨਹੀਂ ਸੀ।
ਹੂੰ
ਥੋੜਾ ਸਮਾਂ ਸੋਚਿਆ ਵੀ ਇਹ ਤਾਂ ਗੱਲ ਜੀ ਚੰਗੀ ਨਹੀਂ ਲੱਗਦੀ। ਫਿਰ ਮੈਂ ਇੱਧਰਲੇ ਪਾਸੋਂ ਹੋ ਗਿਆ, ਫਿਰ ਦੂਸਰੇ ਪਾਸੇ ਨੂੰ ਆ ਗਿਆ, ਮੀਡੀਆ ਮਤਲਬ ਇਲੈਕਟ੍ਰੋਨਿਕ ਮੀਡੀਆ ਵਾਲੇ ਪਾਸੇ ਨੂੰ ਆ ਗਿਆ, ਅਖਬਾਰ ਵਾਲੇ ਪਾਸੋਂ ਨਿਕਲ ਗਏ। ਮਤਲਬ ਉਦੋਂ ਸਟਰਗਲ ਇੰਨੀ ਕਰਨੀ ਪੈਂਦੀ ਸੀ, ਤੇ ਹੁਣ ਵਾਲਿਆਂ ਤਾਂ ਬਹੁਤ ਜ਼ਿਆਦਾ ਸੌਖਾ ਹੈ।
ਦੇਖੋ, ਸ਼ੁਰੂ ਇਲੈਕਟ੍ਰੋਨਿਕ ਮੀਡੀਆ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਜੋ ਸ਼ੁਰੂਆਤ ਕੀਤੀ ਹੈ, ਜੋ
ਹਾਂ
ਮੇਰੇ ਹਿਸਾਬ ਨਾਲ ਆਪਾਂ ਸਾਰੇ ਇਕੱਠੇ ਨਹੀਂ ਕੀਤੀ ਸ਼ੁਰੂਆਤ,
ਡੀਵੀਆਂ ਚੱਲਦੇ ਸੀ,
ਹਾਂ, ਬਿਲਕੁਲ ਲਗਭਗ।
ਮੈਂ ਥੋੜ੍ਹੇ ਚਿਰ ਬਾਅਦ ਆਇਆ।
ਉਦੋਂ ਡੀਵੀਆਂ ਚੱਲਦੀਆਂ ਸੀਗੀਆਂ,
ਹੂੰ
ਹਾਂ,
ਉਦੋਂ ਕੈਮਰੇ ਚੱਲਦੇ ਡੀਵੀ ਵਾਲੇ ਨਾ।
ਹੂੰ
ਡੀਵੀ ਮੇਰੇ ਕੋਲ ਪਿਆ ਜੀ ਵੀ ਅੱਜ ਪਿਆ।
ਹਾਂ, ਤੇ ਮੈਂ ਅੱਜ ਜਿਹੜੇ ਨਵੇਂ ਪੱਤਰਕਾਰ ਆ ਉਹਨਾਂ ਨੂੰ ਦੱਸਦਾ ਕਿਵੇਂ ਕੀ ਹੁੰਦਾ ਸੀਗਾ।
ਹਾਂ
ਸਟਾਰਟਿੰਗ ਇੰਟਰਨਸ਼ਿਪ ਲੱਗਦੀ ਹੁੰਦੀ ਸੀ ਸਾਡੇ, ਇੰਟਰਨਸ਼ਿਪ ਲੱਗੀ ਦਿੱਲੀ ਬਾਰਾਖੰਬਾ ਰੋਡ ਤੇ ਟੋਟਲ ਟੀਵੀ 'ਚ।
ਹਾਂ ਹੂੰ
ਤੋਂ ਟੋਟਲ ਟੀਵੀ ਦਾ ਬੜਾ ਨਾਮ ਹੁੰਦਾ ਸੀਗਾ, ਤੇ ਟੋਟਲ ਇੰਟਰਨਸ਼ਿਪ ਲੱਗੀ ਉੱਥੇ, ਤੇ ਉਸ ਤੋਂ ਉੱਥੇ ਵੇਖਿਆ ਕੰਮ ਹੁੰਦਾ ਕਿਵੇਂ।
ਹੂੰ
ਆਫਿਸ 'ਚ ਕਿਵੇਂ ਤੁਹਾਡੀ ਖਬਰ ਆਉਂਦੀ ਤਾਂ ਡੀਵੀ ਡੰਪ ਕਰਾਉਣੀ ਪੈਂਦੀ ਹੈ, ਫਿਰ ਐਡੀਟਰ ਕੋਲ ਜਾਂਦੀ ਹੈ, ਫਿਰ ਬੰਦਾ ਉਹਦੀ ਖਬਰ ਕਟਵਾਉਂਦਾ ਹੈ, ਫਿਰ ਇੱਕ ਕੈਬਿਨ 'ਚ ਵਾਇਸ ਓਵਰ ਹੁੰਦੀ ਹੈ, ਵਾਇਸ ਓਵਰ ਤੋਂ ਬਾਅਦ ਵਾਇਸ ਓਵਰ ਰੱਖੀ ਹੈ, ਫਿਰ ਉਹ ਵਾਇਸ ਓਵਰ ਦੇ ਹਿਸਾਬ ਨਾਲ ਸ਼ੋਟ ਲਵਾਉਣੇ ਉੱਤੇ, ਇਹ ਸਾਰੀ ਚੀਜ਼ਾਂ ਸਿੱਖੀਆਂ ਉੱਥੇ ਕਿਵੇਂ ਕਿਵੇਂ ਹੁੰਦਾ।
ਹੂੰ
ਫਿਰ ਫੀਲਡ 'ਚ ਉਤਰੇ ਆਪਾਂ, ਉੱਥੇ ਐਂਕਰਿੰਗ ਕੀਤੀ ਕਾਫੀ ਟਾਈਮ ਮੈਂ, ਫਿਰ ਫੀਲਡ 'ਚ ਉਤਰੇ, ਫੀਲਡ 'ਚ ਉਤਰ ਕੇ ਫਿਰ ਵੇਖਿਆ ਵੀ ਫੀਲਡ ਦਾ ਕੰਮ ਕਿਵੇਂ ਹੁੰਦਾ।
ਹੂੰ ਹੂੰ
ਫੀਲਡ 'ਚ ਮੰਨ ਲਓ ਡੀਵੀ ਤੇ ਰਿਕਾਰਡ ਕਰਨੀ, ਫਿਰ ਠੀਕ ਹੈ, ਫਿਰ ਡੀਵੀ ਬੱਸ ਵਾਲੇ ਨੂੰ ਫੜਾਉਣੀ ਵੀ ਉੱਥੇ ਪਹੁੰਚਾਉਣੀ, ਫਿਰ ਅਗਲੇ ਦਿਨ ਖਬਰ ਦੱਸਣੀ।
ਹੂੰ ਬਣਾਉਣੀ, ਉਹ ਸਮਾਂ ਰਿਹਾ।
ਫਿਰ ਜ਼ਮਾਨਾ
ਕਾਊਂਟਰ ਵੀ ਲਿਖਣਾ ਮੈंने ਕਿੰਨੇ ਨੰਬਰ ਤੋਂ ਕਿੱਥੇ ਤੱਕ ਕਿਹਦੀ ਬਾਈਟ ਹੈ, ਕਿੱਥੇ ਤੱਕ ਕਿਹਦੀ ਹੈ।
ਹਾਂ ਬਾਈਟ ਦੇ ਪਛਾਣ ਲੱਗਣੀ ਪੈਂਦੀ ਹੈ, ਪੱਗ ਵਾਲੇ ਬੰਦੇ ਬਾਈਟ ਹੈ, ਆਹ ਇਸ ਤਰ੍ਹਾਂ ਦੀ ਟੋਪੀ ਪਾਈ ਹੈ,
ਹਾਂ ਹਾਂ,
ਸਾਰੇ ਲਿਖਣੇ ਪੈਂਦੇ।
ਸ਼ਰਟ ਪਾਈ ਹੈ, ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ।
ਅੱਜ ਕੱਲ੍ਹ ਦੇ ਰਿਪੋਰਟਰ ਨੂੰ ਉਹਨਾਂ ਵਾਸਤੇ ਦੱਸਦਾ ਮੈਂ ਇਹ।
ਸਾਰਾ ਕੁਝ ਹੁੰਦਾ।
ਤੇ ਫਿਰ ਕੀ ਹੁੰਦਾ ਸੀ, ਡੀਵੀ ਤੋਂ ਬਾਅਦ ਫਿਰ ਜ਼ਮਾਨਾ ਆ ਗਿਆ ਐਫਟੀਪੀ ਦਾ। ਅੱਜ ਕੱਲ੍ਹ ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਐਫਟੀਪੀ ਦਾ ਕੀ ਹੁੰਦਾ,
ਫਿਰ ਐਫਟੀ ਤੇ ਨਹੀਂ ਪਤਾ ਹੋਣਾ ਐਫਟੀ ਤੇ ਕੀ ਹੁੰਦੀ ਹੈ।
ਨਹੀਂ ਨਹੀਂ ਨਹੀਂ,
ਪੁਰਾਣੇ ਬੰਦੇ ਨੂੰ ਪਤਾ ਹੈ।
ਹਾਂ
ਉਦੋਂ ਐਫਟੀਪੀ ਦਾ ਇੱਕ ਫਾਈਲ ਆ ਜਾਂਦੀ ਸੀ, ਇੱਕ ਇੱਕ ਕਰਕੇ ਫਾਈਲ ਆਉਂਦੀ, ਐਫਟੀਪੀ ਨੰਬਰ ਭਰਾਇਆ ਜਾਂਦਾ ਸੀ, ਥੱਲੇ ਸ਼ੋਅ ਹੁੰਦੀ ਫਾਈਲ ਵੀ ਚਲੀ ਗਈ, ਚਲੀ ਗਈ।
ਹਾਂ ਹਾਂ
ਉਦੋਂ ਮਤਲਬ ਘਰ ਘਰ ਨੈਟ ਤਾਂ ਬਹੁਤ ਘੱਟ ਹੁੰਦੇ ਸੀਗੇ, ਕੈਫੇ ਤੇ ਜਾਣਾ, ਕੈਫੇ ਵਾਲੇ ਨਾਲ ਯਾਰੀ ਹੁੰਦੀ ਸੀ ਉਦੋਂ।
ਹਾਂ
ਹੋਰ ਰਿਲਾਇੰਸ ਵਾਲਿਆਂ ਦੇ ਵੈਬਸਾਈਟ ਤੋਂ ਬਹੁਤ ਭੇਜਦੇ ਰਹੇ।
ਹਾਂ, ਰੋਬਿਨ ਵਾਲੇ ਕੋਲ ਜਾਂਦੇ ਰਹੇ ਸੀਗੇ,
ਅੱਛਾ,
ਹਾਂ, ਸਾਰਾ ਉਹ ਬੜਾ ਸਿਸਟਮ ਸੀ।
ਕੰਪਨੀ ਚੌਕ ਵਾਲੇ ਕੋਲ, ਉੱਥੇ ਲਾ ਕੇ ਉਹ ਫੋਨ ਤੇ ਪੁੱਛਣਾ, ਬਾਈ ਚਲੀ ਕਿੰਨੀ ਚਲੀ ਗਈ ਫਾਈਲ, ਕਿੰਨੀ ਚਲੀ ਗਈ। ਇਸ ਤਰੀਕੇ ਨਾਲ ਉਦੋਂ ਰਿਪੋਰਟਿੰਗ ਹੁੰਦੀ ਸੀਗੀ। ਅੱਜ ਕੱਲ੍ਹ ਤਾਂ ਡਿਜੀਟਲ ਹੋ ਗਿਆ ਸਾਰਾ ਕੁਝ।
ਹੁਣ ਤਾਂ ਉਹਦੇ ਨੂੰ
ਉਦੋਂ ਕਦੇ ਸੋਚਿਆ ਨਹੀਂ ਸੀ ਫੋਨ ਤੇ ਰਿਪੋਰਟਿੰਗ ਹੋਣੀ ਹੈ ਕਦੇ, ਫੋਨ ਤੇ ਵੀ ਖਬਰਾਂ ਹੋਣਗੀਆਂ।
ਹਾਂ, ਮਗਰ ਉਹ ਵੀ ਜਿਵੇਂ ਸਮਾਂ
ਮੈਂ ਐਫਟੀਪੀ ਫੋਨ ਤੇ ਚਲਾਉਂਦਾ ਰਿਹਾ।
ਉਹ ਤਾਂ ਬਾਅਦ ਚ ਪ੍ਰਯੋਗ ਹੋਇਆ ਨਾ, ਉਹ ਤਾਂ ਬਾਅਦ ਚ ਆਪਣੇ ਹੋਈ ਨਾ।
ਬਦਲਦਾ ਗਿਆ ਨਾ। ਮੈਂ ਇੱਕ ਹੋਰ ਚੀਜ਼ ਦੱਸਦਾ, ਮੈਨੂੰ ਹਾਸੇ ਵਾਲੀ ਗੱਲ ਦੱਸਦਾ, ਕਈ ਵਾਰ ਆਪਦੇ ਆਪ ਤੇ ਹੁੰਦਾ ਵੀ ਇਹ ਜਿਵੇਂ ਪੱਤਰਕਾਰ ਹੈਗੇ ਆ, ਆਪਣੇ ਸਟੇਸ਼ਨ ਤੇ ਧਰਨਾ ਸੀ ਕਿਸਾਨਾਂ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਉੱਥੇ ਰਾਜੇਵਾਲ ਸਾਹਿਬ ਆਏ।
ਹੂੰ ਹੂੰ ਹੂੰ
ਮੈਨੂੰ ਦੱਸੋ, ਜਿਹੜਾ ਪੱਤਰਕਾਰ ਆਪਦੇ ਨੂੰ ਘੁਮਾਉਂਦਾ ਉਹ ਬਲਵੀਰ ਸਿੰਘ ਰਾਜੇਵਾਲ ਨੂੰ ਜਾਣਦਾ ਨਹੀਂ ਵੀ ਕੌਣ ਹੈ? ਠੀਕ ਆ, ਕੋਈ ਪੱਤਰਕਾਰ ਉਹਨੂੰ ਉੱਥੇ ਸਵਾਲ ਕਰਦਾ, ਹਾਂਜੀ ਜੀ ਤੁਹਾਡਾ ਨਾਂ ਕੀ ਹੈ, ਤੇ ਤੁਸੀਂ ਇਹਦਾ ਕੀ ਕਰਨਾ ਹੈ? ਕਹਿੰਦਾ ਦੱਸੋ ਯਾਰ ਭਾਈ ਤੁਸੀਂ ਸਵਾਲ ਕਰਨਾ। ਫਿਰ ਇੱਕ ਉਹ ਤੋਂ ਬਾਅਦ ਹੋਰ ਆਪਣੇ ਸੇਤੀਆ ਜੀ ਸੀ ਡਿਪਟੀ ਕਮਿਸ਼ਨਰ ਫਰੀਦਕੋਟ ਸੀ ਆਪਣੇ, ਉਹ ਚੰਦ ਪੰਜ ਤੋਂ ਅੱਗੇ ਫਿਰੋਜ਼ਪੁਰ ਦੀ ਹੱਥ ਦੇ ਕੋਈ ਪ੍ਰੋਗਰਾਮ ਤੇ ਗਏ, ਉੱਥੇ ਕੋਈ ਪੱਤਰਕਾਰ ਸੀ, ਉਹ ਡਿਪਟੀ ਕਮਿਸ਼ਨਰ ਨੂੰ ਆਂਹਦਾ, ਹਾਂਜੀ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ? ਕਹਿੰਦਾ ਤੁਸੀਂ ਡਿਪਟੀ ਕਮਿਸ਼ਨਰ ਹੋ ਦੱਸੋ। ਇੱਥੋਂ ਤੱਕ ਜਿਹੜੀ ਗਿਰਾਵਟ ਪੱਤਰਕਾਰੀ ਚ ਗਈ ਹੋਈ ਹੈ।
ਉਹਦੇ ਵਿੱਚ ਹੁਣ ਆਇਆ ਨਾ ਵੀ ਮਤਲਬ ਜਿਹਦੇ ਜਿਸ ਤਰ੍ਹਾਂ ਨਾਲ ਆਪਣੇ ਵਰਗੇ ਅਨਟ੍ਰੇਨਡ ਬੰਦੇ ਆ ਗਏ।
ਹਾਂ ਯਾਰ, ਰੌਲਾ ਕੀ ਆ ਵੀ ਨਾਲ ਦੇ ਨੂੰ ਪੁੱਛ ਲਓ, ਮੰਨ ਲਓ ਮੈਂ ਨਹੀਂ ਜਾਣਦਾ ਤੁਹਾਡੇ ਬਾਰੇ,
ਦੇਖੋ ਹੁਣ ਪਤਾ ਕੀ ਹੈ,
ਕਈ ਵਾਰ ਬੰਦਾ ਨਹੀਂ, ਉਹਦੇ 'ਚ ਨਾ ਕਈ ਵਾਰ ਬੰਦਾ, ਉਹਦੇ 'ਚ ਕਿਸੇ ਦੀ ਗਲਤੀ ਨਹੀਂ, ਉਹਦੇ ਵਿੱਚ ਬੰਦਾ ਕਈ ਵਾਰ ਨਰਵਸ ਹੋ ਜਾਂਦਾ।
ਵੀ ਮੈਂ ਕਿਸੇ ਹੋਰ ਨੂੰ ਪੁੱਛ ਲਾਂ ਵੀ ਇਹ ਕੌਣ ਹੈ। ਨਰਵਸ ਨਹੀਂ, ਪਰ ਪੱਤਰਕਾਰ ਵੀ ਬੋਲਦੀ ਹੈ ਨਾ ਵੀ ਪੱਤਰਕਾਰ ਆ ਸੀ,
ਦੇਖੋ ਜਗਤਾਰ ਜੀ, ਮੈਂ ਨਹੀਂ ਮੈਂ ਦੱਸਦਾ
ਉਹ ਫਿਰ ਨਰਵਸ ਹੋਇਆ, ਫਿਰ ਉਹ ਅਪਰੋਚ ਹੀ ਛੁਪਾਉਣ ਦੀ ਕੋਸ਼ਿਸ਼ ਤਾਂ ਕਰਦਾ ਹੀ ਕਰਦਾ।
ਸਭ ਤੋਂ ਵੱਡੀ ਦੇਖੋ ਸੋਤਾ ਸਾਹਿਬ, ਸਭ ਤੋਂ ਵੱਡੀ ਗੱਲ ਕੀ ਹੈ ਕਿ ਲੋਕਾਂ ਨੂੰ ਪੱਤਰਕਾਰਾਂ ਦਾ ਤੇ ਪ੍ਰੋਗਰਾਮਰ ਦਾ ਨਹੀਂ ਪਤਾ ਕਿ ਕਿਹੜਾ ਬੰਦਾ ਪ੍ਰੋਗਰਾਮਰ ਹੈ, ਕਿਹੜਾ ਬੰਦਾ ਪੱਤਰਕਾਰ ਹੈ।
ਨਹੀਂ ਪਤਾ। ਹਾਂ, ਪੱਤਰਕਾਰ ਹੈ ਬਿਲਕੁਲ।
ਲੋਕਾਂ ਲਈ ਕੀ ਹੈ, ਜਿਹਦੇ ਹੱਥ 'ਚ ਆਈਡੀ ਹੈ ਪੱਤਰਕਾਰ,
ਹਾਂ, ਪੱਤਰਕਾਰ
ਹੂੰ
ਬਸ ਠੀਕ ਹੈ। ਉਹ ਸਭ ਤੋਂ ਵੱਡਾ ਨੁਕਸਾਨ ਕੀ ਹੈ ਉਸ ਚੀਜ਼ ਦਾ ਕਿ ਜਿਹਨੇ ਕਰਨੀ ਹੈ ਪੱਤਰਕਾਰੀ, ਉਹਨੇ ਆਪਣੀ ਨੌਕਰੀ ਕਰਨੀ ਹੈ, ਪੱਤਰਕਾਰੀ ਕਰਨੀ, ਠੀਕ ਹੈ।
ਹੂੰ ਬਿਲਕੁਲ,
ਹੁਣ ਠੀਕ ਹੈ, ਖਾਮੀਆਂ ਹੁੰਦੀਆਂ ਹਰੇਕ ਚੀਜ਼ 'ਚ ਹੁੰਦੀਆਂ ਨੇ, ਸਾਡੇ ਲਾਈਨ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਆਪਣੀ ਲਾਈਨ 'ਚ ਬਹੁਤ ਜ਼ਿਆਦਾ।
ਹਰ ਇੱਕ ਬੰਦਾ ਸਾਰਿਆਂ 'ਚ ਹੀ ਹੈ।
ਪਰ ਜੇ ਆਪਾਂ ਗੱਲ ਤੇ ਉਸੇ ਡਿਸਕਸ ਕਰਨ ਬੈਠਾਂਗੇ ਆਪਾਂ
ਬਹੁਤ ਹੈਗੀ, ਬਿਲਕੁਲ ਬਿਲਕੁਲ। ਖਾਮੀ
ਇਹ ਗੱਲ ਤਾਂ ਮੈਂ ਪਹਿਲੀਆਂ 'ਚ ਹੀ ਕਹਿੰਦੀ ਸੀ ਵੀ ਜੇ ਤੁਸੀਂ ਸਾਫ਼ ਸੁਥਰੀ ਪੱਤਰਕਾਰਤਾ ਕਰਨੀ ਹੈ ਤਾਂ ਤੁਸੀਂ ਰੋਟੀ ਨਹੀਂ ਖਾ ਸਕਦੇ।
ਤਾਂ ਬਹੁਤ।
ਨਹੀਂ ਕਰ ਸਕਦੇ ਬਿਲਕੁਲ।
ਜਿਹੜਾ ਸਹੀ ਪੱਤਰਕਾਰ ਹੋਊਗਾ ਨਾ, ਇੱਕ ਪੱਖ ਵਾਲੀ ਖਬਰ ਕਦੇ ਵੀ ਨਹੀਂ ਚਲਾਊਗਾ।
ਹਾਂ
ਇਹ ਤੁਹਾਨੂੰ ਪਤਾ,
ਬਿਲਕੁਲ ਨਹੀਂ ਚਲਾਉਂਦਾ, ਦੋਨੋਂ
ਬਿਲਕੁਲ।
ਜਿਹੜੀ ਮਰਜ਼ੀ ਖਬਰ ਹੈ ਦੋਨੋਂ ਪੱਖ ਲੈ ਕੇ ਫੇਰ ਖਬਰ ਚਲਾਊਗਾ।
ਪੱਖ ਦੇਖ ਕੇ ਚਲਾਉਣੇ ਪੈਣੇ, ਫਿਰ ਖਬਰ।
ਔਰ ਜਿਹੜੇ ਚੈਨਲ ਦੇ ਰਾਹੀਂ ਉਹ ਕੰਮ ਕਰਦਾ, ਜਿਹੜੇ ਚੈਨਲ ਤੇ ਕੰਮ ਕਰਦਾ, ਉੱਪਰੋਂ ਵੀ ਉਹਨੂੰ ਜੇ ਕਿਤੇ ਉਹਨੇ ਇਕੱਲੀ ਖਬਰ ਭੇਜਤੀ ਉਹ।
ਰੋਣਾ ਸਾਹਿਬ।
ਇੱਕ।